ਗੁੱਸੇ ਦੇ ਵਿੱਚ ਬੋਲੇ ਮੂੰਹ ਚੋਂ ਸੁੱਟਦਾ ਝੱਗ ਜਹੀ, ਕੇ ਪੀ ਗਿੱਲ ਦੀਆਂ ਅੱਖਾਂ ਚੋਂ ਵਰਦੀ ਅੱਗ ਜਹੀ, ਕੇ ਪੀ ਗਿੱਲ ਦੀਆਂ ਅੱਖਾਂ ਚੋਂ ਵਰਦੀ ਅੱਗ ਜਹੀ।
ਝਾੜ ਮੁੱਛਾਂ ਨੂੰ ਵੱਟ ਆਖਦਾ ਪਾੜਿਆ ਜਾਵੇਂਗਾ,
ਤੂੰ ਕਰ ਲੈ
ਬੰਦ ਜ਼ਬਾਨ ਖਾਲੜਾ ਮਾਰਿਆ ਜਾਵੇਂਗਾ। ਕਰ ਲੈ ਬੰਦ ਜ਼ਬਾਨ ਖਾਲੜਾ ਮਾਰਿਆ ਜਾਵੇਂਗਾ।
ਕੈਂਚੀ ਵਾਂਗੂ ਚੱਲਦੀ ਜੀਭ ਪਸੰਦ ਨਹੀਂ ਮੈਨੂੰ, ਇੱਥੇ ਹੀ ਹੋ ਜਾ ਚੁੱਪ ਤੂੰ ਮੈਂ ਸਮਝਾ ਰਿਹਾ ਤੈਨੂੰ, ਇੱਥੇ ਹੀ ਹੋ ਜਾ ਚੁੱਪ ਮੈਂ ਸਮਝਾ ਰਿਹਾ ਤੈਨੂੰ।
ਕਿਸੇ ਨੀ ਪੁੱਛਣੀ ਬਾਤ ਸੂਲੀ ਤੇ ਚਾੜਿਆ ਜਾਵੇਂਗਾ, ਬੰਦ ਜ਼ਬਾਨ ਖਾਲੜਾ ਮਾਰਿਆ ਜਾਵੇਂਗਾ।
ਕਰ ਲੈ
ਕਰ ਲੈ ਬੰਦ ਜ਼ਬਾਨ ਖਾਲੜਾ ਮਾਰਿਆ ਜਾਵੇਂਗਾ।
ਲਾਵਾਰਸ ਲਾਸ਼ਾਂ ਦੇ ਜਿਹੜੇ ਸਿਵੇ ਫਰੋਲ ਰਹੇ, ਲਾਵਾਰਸ ਲਾਸ਼ਾਂ ਦੇ ਜਿਹੜੇ ਸਿਵੇ ਫਰੋਲ ਰਹੇ, ਇਸ ਖਾਕ ਚੋਂ ਕੁਝ ਨਹੀਂ ਲੱਭਣਾ ਮੂੰਹੋਂ ਕੇ ਪੀ ਬੋਲ ਰਿਹਾ, ਇਸ ਖਾਕ ਚੋਂ ਕੁਝ ਨਹੀਂ ਲੱਭਣਾ ਮੂੰਹੋਂ ਕੇ ਪੀ ਬੋਲ ਰਿਹਾ।
ਤੂੰ ਵੀ ਲਾਸ਼ ਬਣਾ ਕੇ ਪਾਣੀ ਵਿੱਚ ਤਾਰਿਆ ਜਾਵੇਂਗਾ,
ਕਰ ਲੈ
ਬੰਦ ਜ਼ਬਾਨ ਖਾਲੜਾ ਮਾਰਿਆ ਜਾਵੇਂਗਾ। ਕਰ ਲੈ ਬੰਦ ਜ਼ਬਾਨ ਖਾਲੜਾ ਮਾਰਿਆ ਜਾਵੇਂਗਾ।
ਮਾਣੋ ਚਾਲ ਦੇ ਹਾਲ ਬਾਰੇ, ਮਾਣੋ ਚਾਲ ਦੇ ਹਾਲ ਬਾਰੇ ਤੈਨੂੰ ਕੋਈ ਭੁੱਲ ਨਹੀਂ, ਐਵੇਂ ਭੰਗ ਦੇ ਪਹਾੜੇ ਮਰੇਗਾ ਪੈਣਾ ਕੌਡੀ ਮੁੱਲ ਨਹੀਂ, ਐਵੇਂ ਭੰਗ ਦੇ ਪਹਾੜੇ ਮਰੇਗਾ ਪੈਣਾ ਕੌਡੀ ਮੁੱਲ ਨਹੀਂ।
ਸਾਡਾ ਕੁਝ ਨਹੀਂ ਜਾਣਾ ਤੂੰ ਉਜਾੜਿਆ ਜਾਵੇਂਗਾ, ਕਰ ਲੈ ਬੰਦ ਜ਼ਬਾਨ ਖਾਲੜਾ ਮਾਰਿਆ ਜਾਵੇਂਗਾ। ਕਰ ਲੈ ਬੰਦ ਜ਼ਬਾਨ ਖਾਲੜਾ ਮਾਰਿਆ ਜਾਵੇਂਗਾ।
ਲਾਵਾਰਸ ਲਾਸ਼ਾਂ ਨੂੰ ਲੱਭਦਾ ਗੁੰਮ ਨਾ ਹੋ ਜਾਵੀਂ ਓ, ਲਾਵਾਰਸ ਲਾਸ਼ਾਂ ਨੂੰ ਲੱਭਦਾ ਗੁੰਮ ਨਾ ਹੋ ਜਾਵੀਂ, ਕੌਂਕਿਆਂ ਦੇ ਗੁਰਦੇਵ ਸਿੰਘ ਵਾਂਗਰ ਨਾ ਖੋ ਜਾਵੀਂ, ਕੌਂਕਿਆਂ ਦੇ ਗੁਰਦੇਵ ਸਿੰਘ ਵਾਂਗਰ ਨਾ ਖੋ ਜਾਵੀਂ।
ਨਿਸ਼ਾਨ ਕਵੀਸ਼ਰ ਸਿੰਘਾ ਤੂੰ ਨਕਾਰਿਆ ਜਾਵੇਂਗਾ, ਕਰ ਲੈ ਬੰਦ ਜ਼ਬਾਨ ਖਾਲੜਾ ਮਾਰਿਆ ਜਾਵੇਂਗਾ। ਕਰ ਲੈ ਬੰਦ ਜ਼ਬਾਨ ਖਾਲੜਾ ਮਾਰਿਆ
ਜਾਵੇਂਗਾ।